ਦੇ ਦਿਓ ਸੁਨੇਹਾ ਉਹ ਲਗਾਉਣ ਨੂੰ, ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ।
ਕਿਉਂ ਫੇਰ ਭੱਜਣਾ? ਪਿਛਲੀ ਵਾਰ ਤਾਂ 4 ਦਿਨ ਨਹੀਂ ਰਹੀ, ਪਹਿਲਾਂ 34,000 ਰਗੜਤਾ, ਹੁਣ ਪਤਾ ਨਹੀਂ ਕਿਹਦੀ ਵਾਰੀ ਆ।
ਇਹਨਾਂ ਕਾਂਡੂਆਂ ਦਾ ਕੀਤਾ ਸਾਲੇ ਮੇਰੇ ਨਾ ਹੋਏ।
ਔਖਲ ਪੁੱਤ ਨਾ ਜੰਮੇ ਧੀ ਕਾਣੀ ਚੰਗੀ, ਤੇ ਜੇ ਅੱਗੇ ਧੀ ਵੀ ਔਖਲ ਜੰਮ ਪਵੇ ਫੇਰ ਕੀ ਚਪੇੜਾਂ।
Tina got black man. Tina
ਮਜ਼ਾ ਆਇਆ।
ਹਾਂਜੀ ਜੀ, ਕੀ ਹਾਲ ਚਾਲ ਦੋਸਤੋ?
ਹਾਂਜੀ, ਕੀ ਹਾਲ ਚਾਲ ਦੋਸਤੋ, ਮੈਂ ਤੁਹਾਡਾ ਦੋਸਤ ਮੈਂਡੀ ਤੇ ਤੁਸੀਂ ਦੇਖ ਰਹੇ ਹੋ Mandy Riat YouTube channel. ਆਹ ਵਿੰਗੇ ਜਿਹੇ ਮੂੰਹ ਵਾਲੀ ਤਾਂ ਸੱਚੀ ਮੈਨੂੰ ਬਹੁਤ ਬੁਰੀ ਲੱਗਦੀ ਆ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਇਹਦਾ ਵਿੰਗੇ ਮੂੰਹ ਵਾਲੀ ਦਾ ਰੋਸਟ। ਤਾਂ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਚਲੋ ਕਰਦੇ ਆ ਵੀਡੀਓ ਨੂੰ ਸ਼ੁਰੂ।
ਆ ਪੰਜਾਬੀ ਆ ਗਏ।
ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? ਹੋਪ ਕਿ ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ।
ਕੀ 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 ਘੈਂਚ? ਘੈਂਚ ਕੀ ਹੁੰਦਾ ਏ? ਫਸਿਆ ਮੂੰਹ 'ਚ ਕੁਛ? ਘੈਂਟ ਹੁੰਦਾ, ਮਾਰੂ ਲਫੇੜਾ ਮੂੰਹ ਤੇ। ਆਹੋ ਬਣਾਇਆ ਇਹਨੇ ਚੈਨਲ, ਇਹਨਾਂ ਵਿਚਾਰੀਆਂ ਬੁੜੀਆਂ ਨੂੰ ਕੀ ਪਤਾ ਹੋਣਾ ਚੈਨਲ ਘੱਟ ਉਹ ਲਾਹਨਤਾਂ ਦਾ ਅੱਡਾ, ਸਵੇਰੇ ਸ਼ਾਮ ਤਾਂ ਉੱਥੇ ਇਹਨੂੰ ਗਾਲਾਂ ਪੈਂਦੀਆਂ। ਜਿਹੜਾ ਇਹ ਕਹਿੰਦੀ ਆ ਮੈਂ ਚੈਨਲ ਬਣਾਇਆ, ਉਹ ਚੈਨਲ ਦੀ ਜਾ ਕੇ ਡਿਸਕ੍ਰਿਪਸ਼ਨ ਪੜ੍ਹ ਲਿਓ, ਇਹਨੂੰ ਚੈਨਲ ਦੇ ਸਪੈਲਿੰਗ ਨਹੀਂ ਆਉਂਦੇ ਤੇ ਇੰਗਲਿਸ਼ ਵਾਹ ਬਈ ਵਾਹ। ਸਤਿ ਸ਼੍ਰੀ ਅਕਾਲ ਜੀ, welcome to my channel, subscribe please my YouTube channel. ਜਿਹੜੇ YouTube ਤੇ ਇਹ ਵੀਡੀਓ ਬਣਾਉਂਦੇ ਆ, ਇਹਨੂੰ ਆਏ ਨਹੀਂ ਪਤਾ ਵੀ YouTube ਇਕੱਠਾ ਹੁੰਦਾ, YouTube ਦੇ ਵਿੱਚ ਸਪੇਸ ਪਾਈ ਫਿਰਦੀ ਆ। ਇਹਦੇ ਵਰਗੀਆਂ ਕੁੜੀਆਂ ਕਰਕੇ ਕੁੜੀਆਂ ਟਰੋਲ ਹੁੰਦੀਆਂ ਨੇ, ਫਿਰ ਲੋਕੀ ਕਹਿੰਦੇ ਆ ਕੁੜੀਆਂ ਦੀ ਅਕਲ ਗਿੱਟਿਆਂ 'ਚ ਹੁੰਦੀ ਆ, ਤੇ ਇਹਦੀ ਅਕਲ ਗਿੱਟੇ ਪਾੜ ਕੇ ਨਾ ਧਰਤੀ 'ਚ ਸਮਾ ਗਈ ਆ। ਇੰਗਲਿਸ਼ ਛੱਡੋ, ਇਹਨੂੰ ਤਾਂ ਪੰਜਾਬੀ ਵਿੱਚ ਚੱਜ ਨਾਲ ਨਹੀਂ ਆਉਂਦੀ। ਆ ਇਹਦੀ ਵੀਡੀਓ ਦਾ ਮਾੜਾ ਜਿਹਾ ਟਾਈਟਲ ਚੈੱਕ ਕਰ ਲਓ, ਚਾਚੇ ਘਰ ਹੋਏ ਖੁਸ਼ੀਆਂ ਵਿੱਚ ਸ਼ਾਮਲ, ਆਇਆ ਖੁਸ਼ੀਆਂ ਵਾਲਾ ਦਿਨ। ਸੱਸੇ ਤੇ ਛੱਛੇ 'ਚ ਫਰਕ ਨਹੀਂ ਪਤਾ ਇਹਨੂੰ ਅਨਪੜ੍ਹ ਜਨਾਨੀ ਨੂੰ। ਉਹ ਯਾਰ ਤੂੰ YouTube ਛੱਡ, ਦਿਹਾੜੀ ਦਿਹੂੜੀ ਲਾ ਲਾ ਕੋਈ, ਚੰਗੀ ਰਹੇਂਗੀ।
ਉਹ ਦਿਹਾੜੀ ਜਿਹੜੀ ਲੱਗਦੀ ਹੈ ਲਾ ਲਿਆ ਕਰੋ, ਚੁੱਪ ਕਰ।
ਇੰਗਲਿਸ਼ ਦੇ ਸੌਖੇ ਜਿਹੇ ਵਰਡ ਨਹੀਂ ਇਹ ਤੋਂ ਬੋਲੇ ਜਾਂਦੇ। ਸੈਕਿੰਡ ਡੇ ਕਹਿਣਾ ਕਿੰਨਾ ਔਖਾ ਯਾਰ, ਸੈਕਿੰਡ ਡੇ। ਉਹਨੂੰ ਵੀ ਪਤਾ ਕੀ ਕਹਿੰਦੀ ਹੈ, ਸੈਕਿੰਡ ਡੇ।
ਅੱਜ ਹੈਗਾ ਜੀ ਮੇਰਾ ਸੈਕਿੰਡ ਡੇ, ਜੋ ਕਿ ਮੈਂ
ਅਕੋਰਡਿੰਗ ਬੋਲਣ ਦੇ ਵਿੱਚ ਕੀ ਆ, ਅਕੋਰਡਿੰਗ। ਉਹਨੂੰ ਵੀ ਕੀ ਕਹੂਗੀ, ਅਕੋਰਡਿੰਗ।
ਆਪਣੇ ਅਕੋਰਡਿੰਗ ਹੀ, ਜਿਵੇਂ ਕਿ ਮੈਨੂੰ ਵਧੀਆ ਲੱਗ।
ਅਕੋਰਡਿੰਗ, ਸੀਰੀਅਸਲੀ ਯਾਰ।
ਮੈਨੂੰ ਤਾਂ ਇਦਾਂ ਦੀ ਫੀਲਿੰਗ ਆ ਰਹੀ ਹੈ ਜਦੋਂ ਮੈਰਿਡ ਲੁੱਕ ਜੀ ਨਹੀਂ ਲੱਗ ਰਹੀ, ਵੀ ਇਦਾਂ ਲੱਗ ਰਿਹਾ ਹੈ। ਉਹ ਕਹਿ ਰਹੇ ਸੀ ਅਨਮੈਰਿਡ ਕੁੜੀਆਂ ਪਾ ਸਕਦੀਆਂ ਨੇ ਇਦਾਂ। ਇਹਦੇ ਵੈਸੇ ਮੰਗਲ ਸੂਤਰ ਅਲੱਗ ਸੀ, ਅਨਮੈਰਿਡ ਲਈ ਇਹ ਅਲੱਗ ਸੀ ਚੀਜ਼।
ਕੀ ਅਨਮੈਰਿਡ? ਡਿਵੋਰਸੀ ਆ ਤੂੰ। ਚਾਹੇ ਜਨਾਨੀ 4 ਦਿਨ ਰਹਿ ਕੇ ਆਈ ਹੋਵੇ, ਚਾਹੇ 4 ਸਾਲ ਰਹਿ ਕੇ ਆਈ ਹੋਵੇ, ਵੱਜਣਾ ਤਾਂ ਤੂੰ ਡਿਵੋਰਸੀ ਹੋ ਆ ਹੁਣ, ਤਲਾਕਸ਼ੁਦਾ ਔਰਤ।
ਇਹ ਮੁਸ਼ਕੀ ਫੇਮਸ ਪਤਾ ਕਿਵੇਂ ਹੋਈ ਆ? ਪਹਿਲਾਂ ਇਹ ਘਰੋਂ ਭੱਜੀ, ਇਹਨੇ ਭੱਜ ਕੇ ਵਿਆਹ ਕਰਾਇਆ, ਫਿਰ 4 ਦਿਨ ਬਾਅਦ ਫੇਰ ਆਪਣੇ ਘਰੇ ਆ ਗਈ ਵਾਪਸ। ਫੇਰ ਇਹਨੇ ਸਾਰੀ ਰਾਮ ਕਹਾਣੀ ਦੀ ਵੀਡੀਓ ਬਣਾਈ ਤੇ ਨੈੱਟ ਤੇ ਅਪਲੋਡ ਕਰੀ, ਫੇਰ ਤਾਂ ਇਹਨੂੰ ਚਾਰ ਲੋਕ ਜਾਣਨ ਲੱਗੇ ਸੀ। ਮੈਨੂੰ ਤਾਂ ਯਾਰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹਦੀਆਂ ਆਹ ਹੂਲ ਜਲੂਲ ਹਰਕਤਾਂ ਜਿਹੜੀਆਂ ਇਹ ਵਲੋਗਿੰਗਾਂ ਦੇ ਵਿੱਚ ਦਿਖਾਉਂਦੀ ਆ ਤੇ ਡੇਲੀ ਆਪਣਾ ਜਲੂਸ ਕਢਾਉਂਦੀ ਆ, ਉਹ ਚੀਜ਼ ਤੋਂ ਇਹਦੇ ਘਰਦਿਆਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਇਹਦੇ ਵਿਆਹ ਤੋਂ ਪ੍ਰੋਬਲਮ ਸੀ। ਇਹਦੇ ਘਰਦਿਆਂ ਨੂੰ ਵੀ ਪਤਾ ਹੀ ਸੀਗਾ ਵੀ ਜਿਹੀ ਜਿਹੀ ਔਖਲ ਸਾਡੀ ਕੁੜੀ ਆ, ਉਹੀ ਜਿਹੀ ਔਖਲ ਇਹਦੀ ਚੁਆਇਸ ਹੋਊਗੀ। ਪਹਿਲਾਂ ਡੰਗਰ ਜਿਹੀ ਨਾਲ ਕੱਟੀ ਜਾਂਦੇ ਆ, ਫਿਰ ਆਹ ਨਖੱਟੂ ਨਾ ਪੱਲੇ ਪੈ ਜਾਵੇ।
ਸੋਚਿਆ ਲਾਈਫ ਦੇ ਬਾਰੇ ਕਿੰਨੇ ਭੈਣ ਚੋਦ ਲੋਕ, ਪਿੱਠ ਪਿੱਛੇ ਗਾਲਾਂ, ਮੂੰਹ ਤੇ ਮਾਰ ਜਾਂਦੇ ਮੋਗ।
ਭੋਰਨ ਵਾਲੇ ਭੋਰ ਹੀ ਦਿੰਦੇ ਪਾੜ ਕੇ ਸੀਨਾ ਪੱਥਰਾਂ ਦਾ। ਚੈਨਲ ਬਣਾਇਆ ਪਰ ਚੈਨਲ ਦੇ ਤੈਨੂੰ ਸਪੈਲਿੰਗ ਨਹੀਂ ਆਉਂਦੇ, ਪੰਜਾਬੀ ਤੈਨੂੰ ਨਹੀਂ ਲਿਖਣੀ ਆਉਂਦੀ, ਇੰਗਲਿਸ਼ ਤੈਨੂੰ ਨਹੀਂ ਲਿਖਣੀ ਆਉਂਦੀ, ਇੰਗਲਿਸ਼ ਦੇ ਤੂੰ ਦੋ ਸਿੱਧੇ ਅੱਖਰ ਬੋਲ ਨਹੀਂ ਸਕਦੀ, ਵਿੰਗੇ ਟੇਢੇ ਤੂੰ ਮੂੰਹ ਬਣਾਉਂਦੀ ਆ। ਸਾਰੇ ਇੰਟਰਨੈਟ ਦੇ ਉੱਪਰ ਤੂੰ ਮੁਸ਼ਕਪ੍ਰੀਤ ਦੇ ਨਾਮ ਤੋਂ ਮਸ਼ਹੂਰ ਆ ਤੇ ਐਟੀਟਿਊਡ ਐ ਜਿਵੇਂ ਪ੍ਰਿਯੰਕਾ ਚੋਪੜਾ ਹੋਵੇਂ। ਚੱਲ।
ਛੱਡ ਮਨਾ ਤੂੰ ਕੀ ਇਹਨਾਂ ਲੋਕਾਂ ਕੋਲੋਂ ਲੈਣਾ, ਨੋ ਹੇਟ ਬਸ।
सर, ये तो टट्टी है।
ਇੱਕ ਤਾਂ ਯਾਰ ਇਹ ਵਿਊ ਬਹੁਤ ਚੈੱਕ ਕਰਾਉਂਦੀ ਆ।
Then ਉੱਪਰ ਦਾ ਵਿਊ ਚੈੱਕ ਕਰੋ ਤੁਸੀਂ, ਵਿਊ ਚੈੱਕ ਕਰੋ, ਕਰ ਸਕਦੇ ਹੋ ਤੁਸੀਂ, ਮੈਸੇਜ ਕਰ ਦਿਓ। ਐਂਡ ਵਿਊ ਪਹਿਲਾਂ ਤਾਂ ਦੇਖੋ, ਇੰਨੀ ਹਵਾ ਚੱਲ ਰਹੀ ਅੱਜ ਫੇਰ ਤੇ।
ਨਾ ਵਿਊ ਚੈੱਕ ਕਰਾਉਣ ਨੂੰ ਤੂੰ ਕੈਲੀਫੋਰਨੀਆ ਰਹਿੰਦੀ ਆ? ਤੂੰ ਵੀ ਪੰਜਾਬ 'ਚ ਰਹਿੰਦੀ ਆ, ਜਿਹੜਾ 1000 1500 ਬੰਦਾ ਤੈਨੂੰ ਦੇਖਦਾ ਉਹ ਵੀ ਪੰਜਾਬ 'ਚ ਰਹਿੰਦਾ। ਜਿਹੋ ਜਿਹਾ ਵੀ ਤੇਰੇ ਆ, ਉਹੋ ਜਿਹਾ ਹੀ ਉਹਨਾਂ ਦੇ ਵਿਊ ਆ। ਚੱਕ ਕੇ ਫੋਨ ਜਾ, ਗਾਇਸ ਐਵਰੀਵਨ ਵਿਊ ਚੈੱਕ ਕਰੋ, ਐਵਰੀਵਨ ਵਿਊ ਚੈੱਕ ਕਰੋ, ਐਵਰੀਵਨ ਵਿਊ ਚੈੱਕ ਕਰੋ। ਯਾਰ ਤੂੰ ਜੰਮੀ ਸੀ ਕਿ ਉੱਗੀ ਸੀ?
ਬੰਨ੍ਹ ਰਹੇ ਨੇ ਹਜੇ, ਬੋਬੀ ਰਹਿੰਦਾ ਹੈ, ਬੋਬੀ ਨੇ ਬੰਨੀ ਨਹੀਂ।
ਮਗਰ ਵਾਲਾ ਮੁੰਡਾ ਆਪਣਾ ਮੂੰਹ ਲੁਕਾਉਂਦਾ ਫਿਰਦਾ।
ਬੰਨ੍ਹ ਰਹੇ ਨੇ ਹਜੇ, ਬੋਬੀ ਰਹਿੰਦਾ ਹੈ, ਬੋਬੀ ਨੇ ਬੰਨੀ ਨਹੀਂ।
ਆਹ ਤਾਂ ਖੱਟਿਆ ਨੇ 1.5 ਸਾਲ YouTube ਤੋਂ। ਇਹਦੇ ਰਿਸ਼ਤੇਦਾਰ ਵੀ ਇਹਦੀ ਵੀਡੀਓ ਚ ਆਉਣ ਤੋਂ ਡਰਦੇ ਆ। ਤੇ ਇਹਨੂੰ ਪੁੱਛ ਕੇ ਦੇਖ ਲਓ, ਇਹ ਬਾਹਲੀ ਘੈਂਟ ਆ। ਸੌਰੀ, ਆਪਣਾ ਘੈਂਟ ਹੁੰਦਾ, ਇਹਦਾ ਹੁੰਦਾ ਘੈਂਚ। ਮਾਰੂ ਥੱਪੜ।
ਸੋ ਐਵਰੀਵਨ, ਮੇਰੀ ਐਂਡ ਮੰਮੀ ਕੀ ਚੱਲ ਗਈ ਹੈ ਫਾਈਟ। ਮੰਮੀ ਹੁਣ ਬੋਲ। ਮੈਂ ਵਲੌਗ ਸਟਾਰਟ ਕਰ ਦਿਆ ਕਰਨਾ, ਜਿਹੜਾ ਵੀ ਮੇਰੇ ਨਾਲ ਲੜੇ ਕਰੇਗਾ। ਹੁਣ ਅੰਮੀ ਹੁਣ ਬੋਲੋ।
ਇਹਦੀ ਮੰਮੀ ਵੀ ਵਿਚਾਰੀ ਜ਼ਿਆਦਾ ਸਾਊ ਆ, ਤਾਂ ਹੀ ਤਾਂ ਇਹ ਓਤ ਨਿਕਲ ਗਈ। ਚਾਰ ਮਾਰੇ ਹੁੰਦੇ ਇਹਦੇ ਛਿੱਤਰ, ਆਹ ਲੱਛਣ ਨਾ ਕਰਦੀ। ਇਹਦੀ ਮਾਂ ਨੂੰ ਵੀ ਪਤਾ ਜਿਹੜੀ ਘਰੋਂ ਭੱਜੇ ਦੀ ਸਟੋਰੀ ਨੈੱਟ ਤੇ ਪਾ ਸਕਦੀ ਆ, ਉਹ ਕੁਝ ਵੀ ਕਰ ਸਕਦੀ ਆ। ਤਾਂ ਕਰਕੇ ਜਦੋਂ ਵੀ ਇਹ ਕੈਮਰਾ ਓਪਨ ਕਰੇ, ਚੁੱਪੇ ਕਰ ਜੋ। ਇਹਦਾ ਡੰਗਰ ਦਿਮਾਗ ਦਾ ਕੀ ਪਤਾ ਕੀ ਪਾ ਦੇਵੇ। ਸਾਲ ਡੇਢ ਸਾਲ ਹੋ ਗਿਆ ਇਹਨੂੰ YouTube ਤੇ ਵਲੋਗ ਪਾਉਂਦੀ ਨੂੰ, ਇਹਨੂੰ ਹੁਣ ਤੱਕ ਇਹ ਨਹੀਂ ਪਤਾ ਲੱਗਿਆ ਕਿ ਥੰਬਨੇਲ ਬਣਾ ਕੇ ਅਪਲੋਡ ਕਿਵੇਂ ਕਰੀਦਾ ਵਾ। ਜਿਹੜੀ ਮਰਜ਼ੀ ਵੀਡੀਓ ਦੇਖ ਲਓ, ਚੱਕ ਕੇ ਆਈਂ ਅਪਲੋਡ ਕਰੀ ਹੁੰਦੀ ਆ। ਤੇ ਜਿਹੜੇ ਇੱਕ ਦੋ ਵੀਡੀਓ ਦੇ ਉੱਪਰ ਇਹਦੇ ਥੰਬਨੇਲ ਲੱਗੇ ਵੀ ਹੋਏ ਨੇ, ਉਹ ਆਏ ਨੇ ਜਿਵੇਂ ਪੰਜਵੀਂ ਫੇਲ ਜਵਾਕ ਨੇ ਬਣਾਏ ਹੋਣ। ਵੈਸੇ ਜਿਹੇ ਜਿਹੇ ਇਹਦੇ ਲੱਛਣ ਨੇ ਨਾ, ਪੰਜਵੀਂ ਪਾਸ ਮੈਨੂੰ ਇਹ ਵੀ ਨਹੀਂ ਲੱਗਦੀ।
ਕੋਈ ਸਿਆਣਾ ਬੰਦਾ ਤਾਂ ਇਹਦੀ ਵੀਡੀਓ ਕੀ ਦੇਖਦਾ ਹੋਣਾ, ਪਰ ਜਿਹੜੇ ਜਵਾਕ ਇਹਦੀ ਵੀਡੀਓ ਦੇਖਦੇ ਨੇ, ਉਹ ਇਹਦੇ ਮਗਰ ਲੱਗ ਕੇ ਫੇਮਸ ਹੋਣ ਦੀ ਕੋਸ਼ਿਸ਼ ਨਾ ਕਰਿਓ। ਤੁਹਾਨੂੰ ਸ਼ਾਇਦ ਲੱਗਦਾ ਹੋਵੇ ਬਹੁਤ ਜ਼ਿਆਦਾ ਫੇਮਸ ਆ, ਬਹੁਤ ਜ਼ਿਆਦਾ ਕੂਲ ਆ, ਪਰ ਇੱਦਾਂ ਦਾ ਕੁਝ ਵੀ ਨਹੀਂ। ਪੱਲੇ ਇਹਦੇ ਸਿਰਫ ਬਦਨਾਮੀਆਂ ਤੇ ਲਾਹਨਤਾਂ ਨੇ। ਇਹਦੇ ਰਿਸ਼ਤੇਦਾਰ ਇਹਦੀ ਵੀਡੀਓ ਦੇ ਵਿੱਚ ਆਉਣ ਤੋਂ ਡਰਦੇ ਨੇ। ਜਦੋਂ ਇਹ ਬਾਹਰ ਨਿਕਲਦੀ ਆ, ਹਰੇਕ ਬੰਦੇ ਨੂੰ ਪਤਾ ਵੀ ਇਹ ਉਹੀ ਕੁੜੀ ਆ ਜਿਹੜੀ 4 ਦਿਨ ਕਿਸੇ ਨਾਲ ਭੱਜ ਕੇ ਵਾਪਸ ਆਪਣੇ ਘਰੇ ਮੁੜ ਆਈ ਸੀ ਤੇ ਜਿਹੜੀ ਨੈੱਟ ਤੇ ਮੁਸ਼ਕਪ੍ਰੀਤ ਦੇ ਨਾਮ ਤੋਂ ਮਸ਼ਹੂਰ ਆ। ਗਲਤੀਆਂ ਹਰੇਕ ਤੋਂ ਹੁੰਦੀਆਂ ਨੇ, ਪਰ ਗਲਤੀ ਨੂੰ ਓਪਰਚੁਨਿਟੀ ਬਣਾ ਕੇ ਵਿਊਜ਼ ਖੱਟਣ ਵਾਲੇ ਲੋਕਾਂ ਦਾ ਮਾਈਂਡਸੈਟ ਤੇ ਸਮਝ ਕੀ ਹੋਊਗੀ, ਤੁਸੀਂ ਆਪ ਹੀ ਸੋਚ ਲਓ।
ਨਸੀਲਾ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਕੰਬੀ ਆਂਦੀ ਹੈ, ਹੈਂ? ਠੰਡ ਲੱਗਦੀ ਪਈ ਹੈ? ਉੱਠ ਪਈ, ਬੈਠ ਜਾ।
ਜਹੀ ਜੇ ਖਰਸ ਖਾਧੀ ਆਪ ਆ, ਉਹੀ ਜਿਹੀ ਕੁੱਤੀ ਰੱਖੀ ਆ। ਖੈਰ, ਪੈਟ ਦੀ ਕੰਡੀਸ਼ਨ ਤਾਂ ਉਹਦੇ ਓਨਰ ਦੀ ਕੇਅਰ ਤੇ ਡਿਪੈਂਡ ਕਰਦੀ ਆ। ਵੀਡੀਓ ਦੇ ਚੱਕਰ ਦੇ ਵਿੱਚ ਲੱਗਿਆ ਉਹਨੂੰ ਮਾੜਾ ਜਿਹਾ ਬੁਲਾਉਣ, ਨਹੀਂ ਮੈਨੂੰ ਲੱਗਦਾ ਨਹੀਂ ਵੀ ਉਹਨੂੰ ਟਾਈਮ ਤੇ ਇਹ ਰੋਟੀ ਵੀ ਪਾਉਂਦੇ ਹੋਣਗੇ।
ਵੀਡੀਓ ਦੇ ਚੱਕਰ 'ਚ ਕੋਲ ਬਿਠਾਇਆ ਮੈਨੂੰ ਮੁਸ਼ਕਪ੍ਰੀਤ, ਮੇਰੇ ਨਾਲੋਂ ਜ਼ਿਆਦਾ ਬੋ ਤੇਰੇ 'ਚੋਂ ਆਉਣ ਡਈ ਆ। ਛੱਡ ਮੈਨੂੰ ਮੁਸ਼ਕੀ, ਛੱਡ ਮੁਸ਼ਕੀ।
ਤੁਹਾਡੀ ਮੁੱਕ ਚੱਲੀ, ਲੈ ਕੇ ਆ ਜਾ ਗਾਂਜਾ ਬ్రో, ਗਾਂਜਾ ਬ్రో, ਗਾਂਜਾ ਬ్రో।
ਬੂਥਾ ਦੱਸ ਦੇ ਤੂੰ ਤੇਰਾ ਇੰਨਾ ਬਿੰਗਾ ਕਿਉਂ, ਬਿੰਗਾ ਕਿਉਂ, ਬਿੰਗਾ ਕਿਉਂ? ਤੇਰੇ ਮਾਰੂ ਮੈਂ ਚਪੇੜ, ਮੇਰੇ ਕੋਲ ਨਾ ਖਲੋ, ਕੋਲ ਨਾ ਖਲੋ, ਮੇਰੇ ਕੋਲ ਨਾ ਖਲੋ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸ ਦਿਓ। ਜਲਦੀ ਹੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।